ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਅੱਜ ਭਾਜੀ ਉਹਨਾਂ ਨੇ ਟੋਟਲ ਬਾਰਾਂ ਤੇਰਾਂ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਬਹੁਤ ਹੀ ਚੰਗੀਆਂ ਝੋਟੀਆਂ ਦਿਖਾਵਾਂਗੇ ਅੱਜ। ਤਾਜ਼ੀਆਂ ਸੂਈਆਂ ਸੱਤ ਅੱਠ ਹੈਗੀਆਂ, ਵਿੱਚ ਇੱਕ ਦੋ ਤੋਕੜਾਂ ਗੱਭਣਾਂ ਵੀ ਆ ਤੇ ਬਾਕੀ ਦੋ ਗੱਭਣਾਂ ਵੀ ਆ। ਬਹੁਤ ਚੰਗੀ ਕੁਆਲਿਟੀ ਦੀਆਂ ਝੋਟੀਆਂ, ਸਾਰੀਆਂ ਤਾਂ ਤੋਂ ਤਾਂ ਵਾ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਇੱਕ ਆਪਾਂ ਤੁਹਾਨੂੰ ਤਾਜੀ ਸੂਈ ਵਹਿੜ ਦਿਖਾਉਣੀ ਆ, ਬਹੁਤ ਹੀ ਟੌਪ ਦੀ, ਅਜੇ ਜੇਰ ਵੀ ਨਾਲ ਲਮਕਦੀ ਆ, ਹੁਣੇ ਸੂਈ ਹਲੇ। ਤੇ ਆਪਾਂ ਭਾਜੀ ਹੁਣਾਂ ਨਾਲ ਗੱਲਬਾਤ ਕਰਾਉਣੇ ਆ ਤੇ ਇਹਨਾਂ ਪਸ਼ੂਆਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਕੀ ਹਾਲ ਜੇ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਵਧੀਆ, ਕਿਰਪਾ ਮਾਲਕ ਦੀ। ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਸਭ?
ਸਭ ਚੜ੍ਹਦੀ ਕਲਾ ਜੀ, ਸਭ ਚੜ੍ਹਦੀ ਕਲਾ ਜੀ। ਤੇ ਅੱਜ ਕਿੰਨਾ ਮਾਲ ਆਪਣੇ ਕੋਲ?
ਚਲੋ ਵਧੀਆ ਚਾਹੀਦਾ। ਮਾਲ ਤੇ ਲਗਭਗ ਆਪਣੇ ਕੋਲ ਸਤਾਰਾਂ ਅਠਾਰਾਂ ਪਸ਼ੂ ਆ, ਤਕਰੀਬਨ ਨੌ ਕੁ ਪਾਵਾਂਗੇ।
ਹਾਂਜੀ, ਠੀਕ ਆ, ਅੱਜ ਨੌ ਕੁ ਪਾਉਣੇ ਆ।
ਹਾਂਜੀ।
ਠੀਕ ਆ, ਤੇ ਤਾਜ਼ੀਆਂ ਸੂਈਆਂ ਕਿੰਨੀਆਂ?
ਤਾਜ਼ੀਆਂ ਸੂਈਆਂ ਚਾਰ ਆ, ਇੱਕ ਦੋਵਾਂ ਮਹੀਨੇ ਦੀ ਸੂਈ ਆ,
ਹਾਂਜੀ, ਠੀਕ ਆ। ਤੇ ਇੱਕ ਵੈੜ,
ਇੱਕ ਵੈੜ ਤਾਜੀ ਸੂਈ ਹੁਣੇ ਅਜੇ ਜੇਰ ਸੁੱਟਣ ਡਈ ਆ।
ਆਹ ਵੇਖੋ ਜੀ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ।
ਤੇ ਤੋਕੜ ਗੱਭਣ ਵੀ ਆਈ ਕੋਈ?
ਇੱਕ ਤੋਕੜ ਗੱਭਣ ਪਾਵਾਂਗੇ, ਮਾਲਵੇ ਦੀ ਝੋਟੀ, ਹਰਿਆਣੇ ਦੀ, ਬਹੁਤ ਚੰਗੀ।
ਠੀਕ ਆ, ਤੇ ਗੱਭਣਾਂ ਕਿੰਨੀਆਂ?
ਗੱਭਣਾ ਚਾਰ ਪਾ ਦਾਂਗੇ।
ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਭਿੰਡਰ ਸਾਹਿਬ, ਪਿੰਡ ਅਠਵਾਲ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ ਵਾ।
ਹਾਂਜੀ ਜੀ।
ਅਠਵਾਲ ਮੇਰਾ ਪਿੰਡ ਆ, ਨਾਗੀਆਣਾ ਸਾਹਿਬ ਗੁਰਦੁਆਰੇ ਦੇ ਲਾਗੇ, ਮਹਿਤੇ ਚੌਂਕ ਤੋਂ ਸੱਤ ਕਿਲੋਮੀਟਰ ਪੈਂਦਾ, ਅਰਜਨ ਮਾਂਗੇ ਦੇ ਲਾਗੇ, ਜ਼ਿਲ੍ਹਾ ਅੰਮ੍ਰਿਤਸਰ, ਬਟਾਲਿਓਂ ਨੌਂ ਕਿਲੋਮੀਟਰ ਹੈ ਜੀ।
ਜੀ, ਠੀਕ ਆ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ। ਠੀਕ ਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਜੀ ਆਪਣਾ,
ਨਾਮ ਮੇਰਾ ਰਾਣਾ ਭਾਜੀ, ਫੋਨ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਫੋਨ ਨੰਬਰ ਦੱਸ ਦਿਓ ਜੀ। ਠੀਕ ਹੈ ਜੀ। ਤੇ ਪਹਿਲਾ ਮਾਲ ਕਿੱਥੇ ਕਿੱਥੇ ਘੱਲਤਾ ਜੀ?
ਪਹਿਲਾ ਮਾਲ ਬੜੀ ਮਾਲਕ ਦੀ ਕਿਰਪਾ ਵਾ,
ਹਾਂਜੀ,
ਇਹ ਕੁਝ ਤੇ ਜੰਮੂ ਸਾਈਡ ਗਈਆਂ ਵਾ, ਤੇ ਅੱਜ ਦੋ ਝੋਟੀਆਂ ਕਥਲੌਰ ਗਈਆਂ ਵਾ, ਕੁਝ ਜਲੰਧਰ ਗਈਆਂ ਵਾ।
ਅੱਛਾ, ਠੀਕ ਆ, ਦੂਰ ਹੀ ਗਿਆ ਕਿ ਦੂਰੋਂ ਦੂਰੋਂ ਭੈਣ ਭਰਾ ਜੁੜਦੇ ਹਨਾ।
ਹਾਂਜੀ ਹਾਂਜੀ। ਨਹੀਂ, ਲਾਗੇ ਦੇ ਵੀ ਆਉਂਦੇ ਆ, ਬਟਾਲੇ ਦੇ ਆ, ਰੰਗੀਲਪੁਰੇ ਦੇ ਆ, ਡੇਅਰੀਆਂ ਵਾਲੇ ਬੰਦੇ ਆ।
ਹਾਂ, ਠੀਕ ਠੀਕ ਠੀਕ। ਤੇ ਕਰੀਏ ਸ਼ੁਰੂਆਤ ਅੱਜ ਆਪਾਂ।
ਹਾਂਜੀ
ਪਹਿਲੇ ਨੰਬਰ ਤੇ ਆ ਦਿਖਾਈਏ ਜਿਹੜੀ
ਹਾਂਜੀ। ਇਹ ਗੱਭਣ ਆ ਭਿੰਡਰ ਸਾਹਿਬ, ਦੂਸਰਾ ਸੂਆ ਵਾ ਝੋਟੀ ਦਾ, ਸੋਲਾਂ ਕਿਲੋ ਰਿਕਾਰਡ ਆ ਪਹਿਲਣ ਦਾ।
ਇਹ ਗੱਭਣ ਆ। ਠੀਕ ਆ, ਤੇ ਸੋਲਾਂ ਕਿਲੋ ਦੂਜੇ ਸੂਏ ਸੂਣਾ ਵਾ।
ਹਾਂਜੀ।
ਤੇ ਸਿੰਗ ਦੀ ਕੁਆਲਿਟੀ ਜੇ ਦਿਖਾਈਏ ਆਪਾਂ, ਆਹ ਵੇਖੋ, ਸਿੰਗ ਬਿਲਕੁਲ ਨਿੱਕਾ, ਨਿੱਕੀ ਸਿੰਗੀ ਜਿਹਨੂੰ ਕਹਿ ਦਿੰਦੇ ਆ। ਫੇਸ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਤੇ ਕੈਮ ਆ ਜਿਹੜੀ ਪੂਰੀ ਸੋਹਣੀ ਸੁਨੱਖੀ ਆ ਜੀ। ਤੋਰੋ ਇਹਨੂੰ ਇੱਕ ਵਾਰ। ਸੋਲਾਂ ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਆ ਇਹਦਾ ਹਨਾ। ਤੇ ਦਿਨ ਕਿੰਨੇ ਲੈ ਜੂਗੀ ਇਹ?
ਦਿਨ ਪੰਜ ਛੇ ਲੈ ਜੂਗੀ ਭਾਜੀ।
ਪੰਜ ਤੋਂ ਛੇ ਦਿਨ ਲੈ ਜੂਗੀ। ਠੀਕ ਆ।
ਪੰਜ ਤੋਂ ਛੇ ਦਿਨ ਲੈ ਜੂਗੀ ਤੇ ਝੋਟੀ ਦੇ ਹਵਾਨੇ 'ਚ ਢਿੱਲਾਂ ਚੈੱਕ ਕਰ ਲਓ, ਕੱਦ ਕਾਠ ਚੈੱਕ ਕਰ ਲਓ, ਪੂਰੀ ਸੋਹਣੀ ਸੁਨੱਖੀ ਆ, ਕੈਮ ਆ। ਥਾਣ ਬੜੇ ਸੋਹਣੇ ਲੱਗੇ ਆ ਜੀ, ਚਾਰੇ ਥਾਣ ਇੱਕੋ ਜਿਹੇ ਜੀ। ਆਹ ਵੇਖੋ, ਲੈ ਜਾਓ ਭਾਜੀ। ਬਾਕੀ ਫੇਸ ਕੁਆਲਿਟੀ ਵੀ ਚੰਗੀ, ਸਿੰਗ ਨਿੱਕਾ ਨਿੱਕਾ। ਆਹ ਵੇਖੋ, ਕੁਆਲਿਟੀ ਭਾਰੀ ਵਜਨ ਵਾਲੀ ਆ ਜੀ ਪੂਰੀ, ਚੌੜੀ ਚੂੜੀ ਚੰਗੀ ਆ, ਸਾਂਭੀ ਵੀ ਚੰਗੀ ਕਿਸੇ ਨੇ। ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾ ਜੂਗੇ?
ਇਸ ਵਾਰ ਭਾਜੀ ਜੇ ਚੰਗੀ ਸੇਵਾ ਹੋਵੇ ਤੇ ਅਠਾਰਾਂ ਕਿਲੋ ਦੁੱਧ ਚਵਾਊਗੀ, ਸਤਾਰਾਂ ਅਠਾਰਾਂ ਕਿਲੋ।
ਬਾਕੀ ਹਵਾਨੇ ਦੇ ਵਿੱਚ ਕਾਫੀ ਚੰਗੀਆਂ ਢਿੱਲਾਂ ਵਾ ਹਨਾ, ਬਣੂਗੀ ਚੰਗੀ।
ਬਹੁਤ ਜ਼ਿਆਦੀਆਂ ਇਹ ਭਿੰਡਰ ਸਾਹਿਬ ਫੁੱਟ ਫੁੱਟ ਆਊਗੀ ਪਛਾਣ ਨੂੰ।
ਇਹ ਐਚ ਐਫ ਗਾਵਾਂ ਵਾਲਾ ਹਵਾਨਾ ਬਣ ਜਾਣਾ ਇਹਦਾ ਜਦੋਂ ਤਿਆਰ ਹੋਈ ਹਨਾ,
ਮੈਂ ਨਾ ਬਾਬੇ ਸ਼ੇਖ ਫਤਿਹ ਦੀ ਕਿਰਪਾ ਕਮਾਲਾਂ ਕਰੂਗੀ ਬਣਨ ਵਾਲੀ।
ਪੂਰੀਆਂ ਕਮਾਲਾਂ ਕਰ ਦੂਗੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਇਹਦਾ ਮੁੱਲ ਕਿੰਨਾ ਕਰ ਦੇਣਾ ਆਪਾਂ?
ਮੁੱਲ ਭਿੰਡਰ ਸਾਹਿਬ ਭਾਵੇਂ ਸਵਾ ਲੱਖ ਕਰਾ ਲਓ, ਭਾਵੇਂ ਇੱਕ ਵੀਹ ਕਰਾ ਲਓ,
ਹਾਂਜੀ ਹਾਂਜੀ,
ਲੋਕ ਜਿਹੜੇ ਆ ਭਾਵੇਂ ਡੇਢ ਵੀ ਕਰ ਸਕਦੇ ਕਈ ਬੰਦੇ ਪਾਉਣ ਵਾਲੇ ਜਿਹੜੇ ਆ, ਪਰ ਆਪਾਂ ਜਾਇਜ਼ ਮੁੱਲ ਪਾਵਾਂਗੇ, ਜਾਇਜ਼ ਹੀ।
ਠੀਕ ਠੀਕ ਆ, ਦੱਸੋ ਫੇਰ।
ਪਿਛਲੀਆਂ ਵੀਡੀਓ ਵੀ ਤੁਸੀਂ ਵੇਖਦੇ ਜੋ ਚੌਦਾਂ ਤਰੀਕ ਵਾਲੀ ਵੇਖੀ ਆ ਵੀਡੀਓ, ਆਪਾਂ ਬਿਲਕੁਲ ਜਾਇਜ਼ ਮੁੱਲ ਪਾਏ।
ਜਾਇਜ਼ ਜਾਇਜ਼, ਬਿਲਕੁਲ ਜਾਇਜ਼ ਜੀ।
ਇੱਕ ਦਸ ਦੀ ਦੇ ਦਾਂਗੇ, ਮਾਨਦਾਨ ਭਿੰਡਰ ਸਾਹਿਬ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਇੱਕ ਅੱਠ ਦੀ ਦੇ ਦਾਂਗੇ,
ਮਾਣ ਤਾਣ ਕਿੰਨਾ ਕਰਨਾ ਹੋ ਜੂ ਹਜ਼ਾਰ ਖੰਡ ਦਾ ਕਿ ਨਹੀਂ? ਇੱਕ ਅੱਠ ਦੀ, ਬਾਕੀ ਮੌਕੇ ਤੇ ਹੋਰ ਕਰ ਦਿਓ।
ਮੌਕੇ ਤੇ ਛੋਟ ਕਰ ਦਾਂਗੇ।
ਕਿਰਾਏ ਕਰੂਏ ਵਾਲਾ ਨਾ ਵੇਖਿਆ ਕਰੋ ਭਾਜੀ ਹੁਣੀ, ਕਿਰਾਇਆ ਕਰੂਆ ਵੀ ਲਾ ਦਿੰਦੇ ਹੁੰਦੇ ਕਈ ਵਾਰ।
ਜਿਹੜੇ ਭੈਣ ਭਰਾ ਕਿਤੇ ਜ਼ਿਆਦਾ ਦੂਰ ਪਊਗਾ ਜਾਂ ਜਿੱਥੇ ਹਜ਼ਾਰ ਛੋਟ ਕਰਨੀ ਦੋ ਕਰ ਦਾਂਗੇ।
ਠੀਕ ਆ।
ਹਾਂਜੀ,
ਆਹ ਵੇਖੋ ਜੀ, ਦਿਲ ਦਰਿਆ ਹੀ ਰੱਖੇ ਆ ਭਾਈ ਨੇ। ਦੂਜੇ ਨੰਬਰ ਵਾਲੀ ਵੇਖੋ, nili ravi ਚ ਆ ਜਾਂਦੀ ਆ। ਆਹ ਵੇਖੋ, ਇਹਨੂੰ ਖੋਲ ਹੀ ਲਈਏ, ਬਾਹਰ ਕੱਢ ਲਓ। ਆ nili ravi ਦੀ ਆ। ਆਹ ਵੇਖੋ ਜੀ nili ravi, ਇਹ ਵੀ ਗੱਬਣ ਆ ਗਈ ਭਾਜੀ।
ਗੱਬਣ ਗੱਬਣ ਭਾਜੀ।
ਆਹ ਵੇਖੋ ਜੀ, ਇਹ ਵੀ ਪੂਰੀ ਕਾਇਮ ਆ। ਇਹਦਾ ਸੂਆ ਕਿੰਨਾ ਆਊ?
ਸੂਆ ਭਾਜੀ ਤੀਸਰਾ, ਘਰ ਵਾਲਿਆਂ ਨੇ ਤੀਸਰਾ ਕਿਹਾ, ਮੈਂ ਚੌਥੇ ਮੰਨ ਕੇ ਚੱਲੋ।
ਤੀਸਰਾ ਸੂਆ। ਠੀਕ ਆ। ਬਾਕੀ ਹਵਾਨੇ ਹੂਨੇ ਤੋਂ ਚੰਗੀ ਸਾਫ਼ ਆ, ਸੋਹਣੀ ਸੁਨੱਖੀ ਪੂਰੀ ਆ, ਕਾਇਮ ਵੀ ਪੂਰੀ ਆ।
ਮੈਂ ਨਾ ਬਿਲਕੁਲ ਹਾਂਜੀ ਬਹੁਤ ਜ਼ਿਆਦੀ।
ਤੇ nili ravi, ਜਿਹੜੇ ਵੀਰ nili ravi ਨੂੰ ਪਸੰਦ ਕਰਦੇ ਆ, ਡੱਬ ਡੁੱਬ ਵੇਖ ਲਓ, ਹਵਾਨੇ ਦੇ ਵੀ ਡੱਬ ਹੈਗੇ ਜੇ ਇਹਦੇ। ਸੋਹਣੀ ਆ ਪੂਰੀ, ਕਾਇਮ ਆ ਜੀ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊ ਇਹ?
ਦੁੱਧ ਚੌਦਾਂ ਪੰਦਰਾਂ ਕਿਲੋ,
ਚੌਦਾਂ ਪੰਦਰਾਂ ਕਿਲੋ ਦੁੱਧ। ਠੀਕ ਆ। ਤੇ ਦਿਨ ਕਿੰਨੇ ਲੈ ਜੂ?
ਦਿਨ ਸੱਤ ਲੈ ਜੂ, ਛੇ ਸੱਤ ਲੈ ਜੂ।
ਸੱਤ ਦਿਨ ਲੈ ਜੂਗੀ। ਸੱਤਾਂ ਦਿਨਾਂ ਨੂੰ ਇਹ ਆ ਕਿ ਬੋਲੂਗੀ ਮੂੰਹੋਂ ਵੀ ਹੈਗੀ ਆ ਮੈਂ, ਹੈਂ ਚੰਗੀ ਬਣ ਜਾਣਾ ਇਹਨੇ।
ਹਾਂਜੀ,
ਲੈ ਜਾਓ। ਆਵੇ ਠੀਕ ਆ।
ਠੰਡੀ ਠੁੰਡੀ ਬਹੁਤ ਆ।
ਥਾਣ ਥੂਣ ਓਕੇ ਹੀ ਆ ਨਾ ਸਾਰੇ?
ਮੈਂ ਨਾ ਬਿਲਕੁਲ ਭਾਜੀ।
ਚੱਲ ਵੀ ਚੱਲ।
ਹਾਂਜੀ ਭਾਜੀ, ਇਹਦਾ ਮੁੱਲ ਕਿੰਨਾ ਕਰ ਦੇਣਾ ਆਪਾਂ?
ਮੁੱਲ ਜਾਇਜ਼ ਹੀ ਕਰ ਦੇਣਾ ਭਿੰਡਰ ਸਾਹਿਬ।
ਦੱਸੋ ਫੇ।
ਮੁੱਲ ਬਾਹਠ ਹਜ਼ਾਰ, ਸੱਠ ਦੀ
ਮਾਨਦਾਨ ਛੋੜ ਹੋ ਜੂਗੀ?
ਛੋਟ ਕਰ ਦਾਂਗੇ ਪੰਜ ਸੌ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਊ ਐਰਕਾਂ?
ਦੁੱਧ ਚੌਦਾਂ ਪੰਦਰਾਂ।
ਚੌਦਾਂ ਪੰਦਰਾਂ ਕਿਲੋ ਦੁੱਧ ਚਵਾ ਜਾਣੀ ਆ ਤੇ ਸੱਠ ਹਜ਼ਾਰ ਚੋਂ ਛੋੜ ਹੋ ਜਾਣੀ ਆ।
ਸਫਾਈਆਂ ਵੇਖੋ ਤੁਸੀਂ,
ਪੂਰੀ ਐ ਕਹਿ ਸਾਫ ਆ, ਹਵਾਨੇ ਹੋਣਾ ਚੰਗਾ ਲੱਗਾ ਥਣ।
ਥੱਬਾ ਲਾਈ ਫਿਰਦੀ ਬਲੈਤਨ ਗਾਈਆਂ ਵਰਗੂ।
ਜੀ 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 ਹਾਂਜੀ ਹਾਂਜੀ। ਬਾਕੀ ਚੰਗੀ ਸੋਹਣੀ ਆ, ਮੁੱਲ ਵੀ ਬਿਲਕੁਲ ਜਾਇਜ਼ ਆ। ਤੀਜੇ ਨੰਬਰ ਵਾਲੀ,
ਹਾਂਜੀ,
ਇਹਦਾ ਸੂਆ ਕਿੰਨਾ? ਸੂਈ ਸੂਈ ਹੈ?
ਇਹ ਭਿੰਡਰ ਸਾਹਿਬ ਦੂਜਾ ਸੂਆ ਵਾ, ਕੱਲ ਸਵੇਰ ਦੀ ਸੂਈ ਹੈ।
ਅੱਛਾ ਸੂਈ ਆ। ਬੱਚਾ ਕੀ ਮਗਰੇ ਦੇ?
ਇਹਦੇ ਮਗਰ ਕੱਟਾ ਵਾ।
ਕੱਟਾ। ਠੀਕ ਆ। ਆਹ ਕੱਟਾ ਇਹਦਾ।
ਹਾਂਜੀ ਹਾਂਜੀ।
ਤੇ ਬੋਲਾ ਕਿੰਨਾ ਕੁ ਚਵਾਇਆ ਇਹਨੇ?
ਬੋਲਾ ਨੌ ਲੀਟਰ ਕੱਢਿਆ ਜੀ, ਸਾਰੀ ਸਾਫ਼ ਨਹੀਂ ਕੀਤੀ।
ਨੌ ਲੀਟਰ। ਤੋਂ ਤੋਰ ਲਓ ਇਹਨੂੰ। ਆਹ ਵੇਖੋ, ਇਹ ਕਰੋ ਚੈੱਕ, ਝੋਟੀ ਪੂਰੀ ਕੈਮ ਆ, ਲਿਸ਼ਕਾਂ ਮਾਰਦੀ ਹੈਗੇ, ਸੋਹਣੀ ਸੁਨੱਖੀ ਵੇਖੋ, ਹਵਾਨਾ ਚੈੱਕ ਕਰ ਲਓ, ਤਾਜੀ ਸੂਈ ਆ, ਨੌ ਕਿਲੋ ਬੋਲਾ ਇਸ ਟਾਈਮ ਤੇ ਤਿਆਰ ਆ ਇਹਦੇ ਕੋਲ।
ਰੂੰ ਵਰਗੀ ਪੋਲੀ ਚਵਾਈ ਆ,
ਚਵਾਈ ਵੀ ਪੋਲੀ ਬਿਲਕੁਲ। ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ ਜੀ। ਸੁਨੱਖਾਪਨ ਵੇਖ ਲਓ ਇਹਦਾ ਝੋਟੀ ਦਾ, ਕੁਆਲਿਟੀ ਚੈੱਕ ਕਰ ਲਓ। ਲੈ ਜਾਓ ਭਾਜੀ। ਬਾਕੀ ਸੂਈ ਤਾਜੀ, ਥਣਾ ਦੀ ਵਿਰਲ ਵੀ ਕਾਫੀ ਚੰਗੀ ਆ।
ਗੇਠ ਗੇਠ ਤੇ ਥਣ ਲੱਗਾ ਵਾ, ਨੋਕ ਵਾਲਾ ਥਣ ਆ, ਧਾਰ ਹੈ, ਰੂੰ ਵਰਗੀ ਪੋਲੀ ਹੈ।
ਹਾਂਜੀ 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 ਕਾਫੀ ਚੰਗੀ ਆ। ਇਹ ਆ ਕੇ ਹਵਾਨੇ ਦੇ ਵਿੱਚ ਵੇਖ ਲਓ ਵੀ ਕਿੰਨੀ ਸੋਹਣੀ ਤਿਆਰ ਹੋਈ ਆ। ਥਣ ਵੇਖੋ ਕਿੰਨਾ ਗੈਪ ਤੇ ਲੱਗਾ, ਥਣ ਵੀ ਬਹੁਤ ਸੋਹਣਾ, ਮੁੱਠੀ ਦੀ ਚਵਾਲ ਆ ਇਹਦਾ। ਦੁੱਧ ਕਿੰਨਾ ਕੁ ਕਰ ਜੂਗੀ ਭਾਜੀ ਇਹ?
ਦੁੱਧ ਪਹਿਲਣ ਦਾ ਭਿੰਡਰ ਸਾਹਿਬ ਬਾਰਾਂ ਕਿਲੋ ਰਿਕਾਰਡ ਆ, ਐਰ ਕੀ ਦੂਸਰਾ।
ਹੁਣ ਦੂਜਾ ਸੂਆ ਸੂਈ ਆ। ਠੀਕ ਆ। ਤੇ ਐਰਕਾਂ ਕਰ ਜੂ ਬਾਰਾਂ ਤੋਂ ਵੱਧ ਕਿ ਨਹੀਂ?
ਚੰਗੀ ਸੇਵਾ ਹੋਵੇ ਤੇ ਤੇਰਾਂ ਚੌਦਾਂ ਕਿਲੋ ਦੁੱਧ ਕਰੂ।
ਠੀਕ ਆ। ਤੇ ਮੁੱਲ ਇਹਦਾ ਕਿੰਨਾ ਕਰ ਜਾਣਾ ਦੱਸੋ?
ਮੁੱਲ ਜਾਇਜ਼ ਹੀ ਕਰ ਦੇਣਾ, ਮੁੱਲ ਨੱਬੇ,
ਹਾਂਜੀ,
ਦੋ ਹਜ਼ਾਰ ਰੁਪਈਆ ਛੋਟ ਕਰ ਦਾਂ, ਅਠਾਸੀ ਹਜ਼ਾਰ ਦੀ
ਅਠਾਸੀ ਹਜ਼ਾਰ ਦੀ ਉਹ ਚੋਂ ਛੋੜ ਕਰ ਦੋਗੇ?
ਮਾਨਦਾਨ ਕਰਦਾ। ਜੇ ਕੋਈ ਭੈਣ ਭਰਾ ਦੂਰੋਂ ਆਇਆ ਹੋਊਗਾ ਪੰਜ ਸੌ ਹੋਰ ਛੱਡ।
ਠੀਕ ਆ ਠੀਕ ਆ। ਤੇ ਆਹ ਦਿਖਾਈਏ ਹੁਣ ਚੌਥੇ ਨੰਬਰ ਵਾਲੀ ਤੋਕੜ ਗੱਭਣ ਆ ਗਈ।
ਤੋਕੜ ਗੱਭਣ ਆ ਗਈ ਭਿੰਡਰ ਸਾਹਿਬ,
ਠੀਕ ਆ। ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੋਊ ਅੱਠ ਹੀ, ਸੱਤ ਕਿਲੋ ਦੱਸ ਕੇ ਦਵਾਂਗੇ।
ਹਾਂਜੀ ਠੀਕ ਆ। ਚੈੱਕ ਤੁਸੀਂ ਆਪ ਕਰਾਈ ਆ?
ਹਾਂਜੀ, ਮੇਰੇ ਕੋਲੋਂ ਗਈ ਆ, ਪੰਦਰਾਂ ਕਿਲੋ ਦੁੱਧ ਝੋਟੀ ਕੋ ਚੋ ਕੇ ਦਿੱਤਾ ਵਾ
ਠੀਕ ਆ, ਤੋਰੋ ਇਹਨੂੰ। ਠੀਕ ਆ। ਸੱਜਰ ਨੇ
ਐਰ ਕੀ। ਹਾਂਜੀ, ਫੇਰ ਸੱਜਰ ਦਾ ਪੰਦਰਾਂ ਕਿਲੋ ਚੋ ਕੇ ਦਿੱਤਾ ਵਾ, ਐਰ ਕੀ ਵੱਧ ਕਰੂਗੀ।
ਕੱਦ ਕਾਠ ਚੈੱਕ ਕਰੋ, ਝੋਟੀ ਪੂਰੇ ਵਜਨ ਦੀ ਆ ਤੇ ਹੈ ਵੀ ਚੌੜੀ ਚਾੜੀ ਚੰਗੀ ਆ, ਥਣ ਵੀ ਸੋਹਣਾ ਲੱਗਾ ਜੀ।
ਹਾਂਜੀ,
ਸੱਤ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ, ਤਿੰਨਾਂ ਮਹੀਨਿਆਂ ਦੀ ਗੱਭਣ। ਆਹ ਵੇਖੋ ਕੁਆਲਿਟੀ ਪੂਰੀ ਆ ਝੋਟੀ ਦੀ, ਸੁਨੱਖੀ ਇਹ ਵੀ ਬੜੀ ਆ ਜੀ। ਬਾਕੀ ਇਹਦਾ ਮੁੱਲ ਵੀ ਜਾਇਜ਼ ਹੀ ਕਰਨਾ, ਤੋਕੜਾਂ ਗੱਭਣਾ ਵੀਰ ਬਹੁਤ ਲੱਭਦੇ।
ਜਿਹੜਾ ਵੀਰ ਲੈ ਕੇ ਜਾਊਗਾ ਨਾ, ਜਿੱਦਣ ਤਿਆਰ ਹੋ ਜੂਗੀ ਲੱਖ ਦੀ ਭੇਜ ਦੇ, ਲੱਖ ਦੀ ਲਊਂਗਾ।
ਹਾਂ, ਵਾਪਸ ਭੇਜ ਦੇ। ਠੀਕ ਆ। ਨਹੀਂ ਤਿਆਰ ਹੋ ਕੇ ਤੇ ਮੁੜ ਕੇ ਲੱਖੋਂ ਬਾਹਰ ਵੀ ਵਿਕ ਸਕਦੀ ਆ, ਬਾਜ਼ਾਰ ਹੋਵੇ ਬਾਜ਼ਾਰ ਦੇ ਹਿਸਾਬ ਨਾਲ। ਆਹ ਵੇਖੋ, ਕਰੋ ਚੈੱਕ, ਚੰਗੀ ਸੋਹਣੀ ਆ। ਚੈੱਕ ਤੁਸੀਂ ਆਪ ਕਰਾਈ ਆ ਹੈ?
ਚੈੱਕ ਪਾਸ ਆਪ ਕਰਾਈ ਆ।
ਠੀਕ ਆ।
ਜਿਹੜਾ ਦੁੱਧ ਹੈਗਾ ਅੱਠ ਕਿਲੋ ਹੀ ਆ, ਆਪਾਂ ਕਿਲੋ ਘੱਟ ਦੱਸਿਆ ਭੈਣ ਭਰਾਵਾਂ ਨੂੰ, ਕੰਡੇ ਵਾਲਾ ਸੱਤ ਕਿਲੋ।
ਹਾਂਜੀ, ਵੀ ਸੱਤ ਕਿਲੋ। ਤੇ ਮਿਲਦੀ ਕਿੱਦਾਂ ਏ?
ਮਿਲਦੀ ਪਹਾੜੇ ਤੇ ਚੋਲੋ।
ਟੀਕਾ ਲਾਉਣ ਦੀ ਤੇ ਨੀ ਲੋੜ ਪੈਂਦੀ?
ਨਹੀਂ, ਬਿਲਕੁਲ ਨਹੀਂ।
ਠੀਕ ਆ, ਠੀਕ ਆ। ਤਾਂ ਮੁੱਲ ਇਹਦਾ ਕਿੰਨਾ ਕਰ ਦੇਣਾ ਜੀ?
ਮੁੱਲ ਜਿਹੜਾ ਦੇਣ ਵਾਲਾ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ। ਮਾਣ ਤਾਣ ਕਿੰਨਾ ਕਰ ਦੋਗੇ?
ਛੋੜ ਪੰਜ ਸੌ ਕਰਦਾ।
ਪੰਜ ਸੌ ਹੀ ਕਰਨੀ ਆ?
ਹਾਂਜੀ।
ਵੱਧ ਨਾ ਕਰਦੀ ਥੋੜੀ ਜਿਹੀ?
ਹਜ਼ਾਰ ਕਰਦਾ।
ਚੌਂਹਠ ਹਜ਼ਾਰ ਦੀ।
ਚੌਂਹਠ ਦੀ ਦੇ।
ਆਹ ਵੇਖੋ ਜੀ, ਸੁਨੱਖੀ ਪੂਰੀ ਆ, ਸਿੰਗ ਸੁੰਗ ਵੀ ਸੋਹਣਾ, ਥਣ ਵੀ ਬੜਾ ਸੋਹਣਾ ਲੱਗਾ ਜੀ। ਤਾਂ ਆਹ ਜਿਹੜਾ ਗਿਫਟ ਇਹ ਵੀ?
ਹਾਂਜੀ,
ਇਹ ਵੀ ਗਿਫਟ ਹੀ ਦੇਣਾ ਅੱਜ।
ਭਿੰਡਰ ਸਾਹਿਬ ਪਹਿਲਾ ਸੂਆ ਵਾ,
ਪਹਿਲਾ ਸੂਆ ਤੇ ਲਈ ਬਹੁਤ ਕੁਝ ਫਿਰਦੀ ਏ, ਥਣ ਬੜਾ ਸੋਹਣਾ ਲੱਗਾ ਇਹਨੂੰ।
ਬਹੁਤ ਸੀਲ ਠੰਡੀ ਜਮਾ ਹੀ।
ਆਹ ਵੇਖੋ, ਸਿੰਗ ਵੀ ਸੋਹਣਾ ਇਹਦਾ, ਨਿੱਘਾ ਨਿੱਘਾ ਸਿੰਗ ਆ, ਕੁਆਲਿਟੀ ਚੈੱਕ ਕਰ ਲਓ। ਠੀਕ ਆ। ਇਹਦਾ ਸੂਆ ਪਹਿਲਾ, ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਆ ਪਹਿਲਾ। ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਆ।
ਆਹ ਜਿਹੜਾ ਬੱਚਾ ਇਹਦਾ?
ਹਾਂਜੀ, ਕੱਟੀ ਮਗਰ ਆ।
ਕੱਟੀ ਮਗਰ ਆ। ਠੀਕ ਆ। ਤਾਂ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਹੋਊ ਨੌ ਹੀ, ਅੱਠ ਦਸ ਕੇ ਦਵਾਂਗੇ।
ਹਾਂਜੀ, ਠੀਕ ਆ, ਸਹੀ ਆ। ਆਜੋ ਤੋਰੋ ਇਹਨੂੰ ਵੀ। ਆਹ ਵੇਖੋ ਜੀ, ਅੱਠ ਕਿਲੋ ਦੁੱਧ ਇਹਦੇ ਕੋਲ ਤਿਆਰ ਆ, ਸੋਹਣੀ ਸੁਨੱਖੀ ਪੂਰੀ ਆ, ਬੇਲ ਦੀ ਲੰਮੀ ਆ। ਆਹ ਵੇਖੋ, ਤੇ ਥਣ ਬੜਾ ਸੋਹਣਾ ਲੱਗਾ ਇਹਨੂੰ ਵੀ। ਹਵਾਨਾ ਚੈੱਕ ਕਰੋ ਕਰਮ ਵਾਲੀ ਦਾ। ਵੇਖੋ ਜੀ, ਪਹਿਲਾ ਸੂਆ ਸੂਈ ਆ ਤੇ ਨਸਲ ਪੂਰੀ ਆ ਜੀ ਇਹ।
ਬਿਲਕੁਲ ਸੀਲ ਠੰਡੀ, ਬਾਲਟੀ ਰੱਖ ਕੇ ਚੋਗੇ।
ਠੀਕ ਆ, ਠੀਕ ਆ। ਆਹ ਵੇਖੋ,
ਸਿੰਗਲ ਹੱਡੀ ਦੀ ਝੋਟੀ ਆ, ਦੁੱਧ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਬੱਚਾ ਵੀ ਮਗਰ ਕੱਟੀ ਆ ਜੀ ਇਹਦੇ।
ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਤੇ ਦੁੱਧ ਗਿਆਰਾਂ ਬਾਰਾਂ ਕਿਲੋ ਕਰੂਗੀ ਝੋਟੀ।
ਠੀਕ ਆ ਜੀ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਮੁੱਲ ਜਾਇਜ਼ ਜੀ, ਮੁੱਲ ਪੈਂਹਠ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਤਰੇਹਠ ਦੀ ਦੇ ਦਾਂਗੇ।
ਦੱਸੋ ਵੇ। ਮਾਨਦਾਨ ਬਾਹਰ ਦੀ ਜਾਣ ਦੋ, ਮੈਂ ਕਹਿੰਦਾ ਕਰ ਦੋ ਬਾਹਰ ਦੀ ਅੱਜ,
ਚਲੋ ਬਾਹਠ ਦੀ ਦੇ ਦਾਂਗੇ, ਕਰ ਦਾਂਗੇ, ਤੁਹਾਡੇ ਆਖੇ ਬਾਹਠ ਦੀ ਕਰ ਦਾਂਗੇ।
ਬਾਕੀ ਉਹ ਚੋਂ ਭਾਵੇਂ ਸੌ ਰੁਪਈਆ ਛੋੜ ਕਰ ਦਿਓ।
ਹਾਂਜੀ,
ਆਹ ਵੇਖੋ ਜੀ, ਬਹੁਤ ਚੰਗੀ ਇੱਕ ਰਫੇ ਵੇਖ ਲਓ, ਥਣ ਇਹਦਾ ਬੜਾ ਚੰਗਾ ਲੱਗਾ ਜੀ, ਕੁਆਲਿਟੀ ਬਹੁਤ ਚੰਗੀ ਆ ਝੋਟੀ ਦੀ, ਸੋਹਣੀ ਪੂਰੀ ਆ। ਆਹ ਜਿਹੜੀ ਦੱਸੀ ਹੈ ਜੀ, ਇਹ ਵੀ ਸੂਈ ਆ?
ਇਹ ਪਹਿਲਾ ਸੂਆ ਜੀ।
ਇਹ ਵੀ ਪਹਿਲਾ ਸੂਆ, ਕੱਦ ਕਾਠ ਇਹਦਾ ਵੀ ਚੰਗਾ।
ਹਾਂਜੀ, ਅੱਧ ਕੱਟ ਚ ਇਹਦੇ ਮਗਰ ਕੱਟਾ ਜੀ।
ਬੱਚਾ ਇਹਦੇ ਮਗਰ ਕੀ ਆ? ਆਹ ਕੱਟਾ ਇਹਦਾ।
ਹਾਂਜੀ,
ਠੀਕ ਆ ਜੀ। ਰਹਿਣ ਤੋਂ, ਸੌਣ ਤੋਂ, ਨਜ਼ਾਰੇ ਲੈਣ ਤੋਂ ਬੱਚਿਆਂ ਨੂੰ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀ ਕੱਲ ਮਨੇਰ ਦੀ ਸੂਈ ਆ।
ਕੱਲ ਮਨੇਰ ਦੀ।
ਹਾਂਜੀ,
ਠੀਕ ਆ, ਤੋਰੀ ਇਹਨੂੰ ਵੀ ਆਜੋ। ਕਿੰਨਾ ਕਾ ਬੋਲਾ ਇਹਦੇ ਕੋਲ ਜੀ?
ਇਹਦੇ ਕੋਲ ਅੱਠ ਨੌ ਕਿਲੋ ਬੋਲਾ ਝੋਟੀ,
ਅੱਠ ਨੌ ਕਿਲੋ ਬੋਲਾ। ਬਾਕੀ ਕੁਆਲਿਟੀ ਚੈੱਕ ਕਰ ਲਓ ਝੋਟੀ ਦੀ, ਸੁਨੱਖਾਪਨ ਇਹ ਚ ਵੀ ਪੂਰਾ, ਸੋਹਣੀ ਬਹੁਤ ਜ਼ਿਆਦੀ ਆ ਝੋਟੀ, ਬੇਲ ਬੂਲ ਕਾਫੀ ਲੰਮੀ ਆ।
ਸੀਲ ਠੰਡੀ ਆ।
ਤੋਰ ਦੋ ਭਾਜੀ, ਤੋਰ ਦੋ। ਆਹ ਵੇਖੋ ਜੀ, ਕੱਦ ਵਜਨ ਦੀ ਪੂਰੀ ਆ ਜੀ ਇਹ। ਥਣਾਂ ਦਾ ਗੈਪ ਤੁਸੀਂ ਚੈੱਕ ਕਰਿਓ, ਬਹੁਤ ਹੀ ਚੰਗਾ ਲੱਗਾ।
ਆਹ ਵੇਖੋ, ਥਣਾਂ ਦਾ ਗੈਪ ਬਹੁਤ ਆ, ਬੇਲ ਬੜੀ ਲੰਮੀ ਆ।
ਰੂੰ ਵਰਗੀ ਪੋਲੀ ਚਵਾਈ ਆ ਭਿੰਡਰ ਸਾਹਿਬ।
ਠੀਕ ਆ। ਆਹ ਵੇਖੋ ਜੀ, ਕਾਇਮ ਆ ਝੋਟੀ ਪੂਰੀ। ਥਣ ਵੇਖੋ ਕਿੱਦਾਂ ਸੋਹਣਾ ਲੱਗਾ ਜੀ ਇਹਨੂੰ। ਇਹ ਭਾਈ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਬਾਰਾਂ ਤੇਰਾਂ ਕਿਲੋ ਕੱਢੂਗੀ ਪਹਿਲਣ ਭਾਜੀ।
ਠੀਕ ਆ, ਬਾਰਾਂ ਤੇਰਾਂ ਕਿਲੋ।
ਹਾਂਜੀ।
ਠੀਕ ਆ। ਹੁਣ
ਕੱਦ ਵਜਨ ਦੱਸਦਾ ਝੋਟੀ ਦਾ, ਪਿੱਠ ਪੁੜਾ ਵੇਖੋ।
ਹੁਣ ਤੇ ਬੋਲਾ ਹੀ ਆ।
ਹਾਂਜੀ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਇਹਦਾ ਜੀ?
ਮੁੱਲ ਜਾਇਜ਼ ਹੀ ਕਰਦਾ ਜੀ, ਪਚਾਨਵੇਂ ਹਜ਼ਾਰ ਰੁਪਏ।
ਦੱਸੋ। ਮਾਣ ਤਾਣ ਕਿੰਨਾ ਕਰ ਦੋਗੇ?
ਹਜ਼ਾਰ ਛੋੜ ਕਰ ਦਾਂਗੇ।
ਹਜ਼ਾਰ ਚੁਰਾਨਵੇਂ ਹਜ਼ਾਰ ਦੀ। ਮੌਕੇ ਤੇ ਮੁੜ ਕੇ ਕਰ ਦਿਓ ਛੋੜ ਹਨਾ।
ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ, ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਹਾਂਜੀ, ਕਿੰਨੇ ਦੀ ਹੋ ਗਈ ਫੇ?
ਤਰਾਨਵੇਂ ਦੀ ਦੇ ਦਾਂਗੇ।
ਠੀਕ ਆ, ਤਰਾਨਵੇਂ ਦੀ। ਠੀਕ ਆ ਜੀ। ਬਾਕੀ ਫੋਨ ਕਰ ਲਿਓ ਵੀਰ ਨੂੰ, ਬਹੁਤ ਚੰਗੀ ਸੋਹਣੀ ਸੁਨੱਖੀ ਝੋਟੀ ਹੈ ਆ ਜੀ।
ਇਹ ਭਿੰਡਰ ਸਾਹਿਬ ਚੌਥਾ ਕੁ ਦਿਨ ਸੂਈ ਨੂੰ ਆ।
ਅੱਛਾ।
ਇਹਦੇ ਮਗਰ ਕੱਟੀ ਆ।
ਅੱਛਾ, ਇਹਦੇ ਮਗਰ ਕੱਟੀ ਆਹ ਕੱਟੀ ਇਹਦੀ।
ਹਾਂਜੀ।
ਆਹ ਕੱਟੀ, ਤੋਰ ਲਓ ਇਹਨੂੰ ਵੀ। ਦੁੱਧ ਕਿੰਨਾ ਭਾਜੀ ਇਹਦੇ ਕੋਲ?
ਦੁੱਧ ਭਿੰਡਰ ਸਾਹਿਬ ਇਹਦੇ ਕੋਲ ਅੱਠ ਕਿਲੋ ਆ ਜੀ।
ਅੱਠ ਕਿਲੋ ਦੁੱਧ।
ਹਾਂਜੀ।
ਆਹ ਵੇਖੋ ਜੀ, ਅੱਠ ਕਿਲੋ ਦੁੱਧ ਇਸ ਟਾਈਮ ਤੇ ਤਿਆਰ ਆ ਇਹਦੇ ਕੋਲ।
ਮੰਡੀਆਂ ਦਾ ਬਾਜ਼ਾਰ ਬਜ਼ੂਰ ਲੱਗਾ ਹੁੰਦਾ, ਤੁਹਾਨੂੰ ਪਤਾ ਸੈੱਟ ਹੁੰਦੇ ਆ, ਦੋ ਚਾਰ ਦਿਨ ਲੱਗਦੀਆਂ।
ਜੀ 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 ਬਾਕੀ ਸੋਹਣੀ ਆ ਜੀ।
ਹਾਂਜੀ।
ਆਹ ਵੇਖੋ, ਲੈ ਜਾਓ। ਕਰੋ ਚੈੱਕ। ਬੱਚਾ ਮਗਰ ਕੱਟੀ ਆ ਇਹਦੇ, ਆਹ ਕੱਟੀ ਆ ਜੀ ਇਹਦੀ। ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਭਿੰਡਰ ਸਾਹਿਬ ਦੁੱਧ ਗਿਆਰਾਂ ਕਿਲੋ ਆਰਾਮ ਨਾਲ ਕਰੂ।
ਠੀਕ ਆ, ਗਿਆਰਾਂ ਕਿਲੋ ਚਵਾਈ ਜਾਊ। ਹੁਣ ਅੱਠ ਕਿਲੋ ਆ ਹਨਾ?
ਹਾਂਜੀ।
ਥਣ ਥੁਣ ਓਕੇ ਆ ਸਾਰੇ ਜੀ?
ਬਿਲਕੁਲ ਰੂੰ ਵਰਗੀ ਪੋਲੀ ਚਵਾਈ ਆ।
ਠੀਕ ਆ, ਸਾਰੀਆਂ ਦੇ ਓਕੇ ਆ ਨਾ ਥਣ ਥੁਣ? ਆਪਾਂ ਇਹ ਚੀਜ਼ ਪੁੱਛਣ
ਭਿੰਡਰ ਸਾਹਿਬ ਚੈੱਕ ਪਾਸ ਹੈ, ਗਾਰੰਟੀ ਹੋਊਗੀ ਥਣ ਦੇ ਵਿੱਚ।
ਜੀ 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 ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਜਾਇਜ਼ ਹੀ ਕਰ ਦੇਣਾ।
ਦੱਸੋ ਫੇ।
ਮੁੱਲ ਅੱਸੀ ਕਰ ਦਈਏ।
ਜਾਇਜ਼ ਜਿਹਾ ਕਰ ਦਈਏ ਥੋੜਾ ਜਿਹਾ।
ਦੋ ਹਜ਼ਾਰ ਛੋੜ ਕਰ ਦਾਂਗੇ।
ਅੱਸੀ ਚੋਂ ਅਠੱਤਰ ਹਜ਼ਾਰ ਦੀ।
ਹਾਂਜੀ। ਅਠੱਤਰ ਹਜ਼ਾਰ।
ਮੌਕੇ ਤੇ ਛੋੜ ਕਰ ਦੋਗੇ?
ਮੌਕੇ ਤੇ ਛੋੜ ਕਰ ਦਾਂਗੇ।
ਠੀਕ ਆ ਜੀ। ਆ ਜਿਹੜੀ ਅੱਗੇ ਆ ਗਈ ਆ?
ਭਿੰਡਰ ਸਾਹਿਬ ਸੂਆ ਜੇ ਇਹਦਾ ਡੇਢ ਮਹੀਨੇ ਦਾ।
ਅੱਛਾ, ਡੇਢ ਮਹੀਨੇ ਦਾ।
ਡੇਢ ਮਹੀਨੇ ਦੀ ਸੂਈ ਆ, ਝੋਟੀ ਮੇਰੇ ਕੋ ਗਈ ਆ।
ਠੀਕ ਆ।
ਬਹੁਤ ਚੰਗੀ ਆ।
ਤੇ ਬੱਚਾ ਮਗਰ ਕੀ ਇਹਦੇ?
ਇਹਦੇ ਮਗਰ ਭਿੰਡਰ ਸਾਹਿਬ ਕੱਟਾ ਜੇ।
ਆਹ ਕੱਟਾ ਇਹਦਾ।
ਹਾਂਜੀ।
ਡੇਢ ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਆ, ਕੱਟਾ ਪਲਿਆ ਵਾ ਹਨਾ?
ਹਾਂਜੀ।
ਠੀਕ ਆ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਬਾਰਾਂ ਲੀਟਰ।
ਬਾਰਾਂ ਕਿਲੋ ਦੁੱਧ ਤਿਆਰ।
ਲੀਟਰ ਵਾਲਾ ਬਾਰਾਂ।
ਠੀਕ ਆ, ਆ ਜਾਓ, ਤੋਰੋ ਇਹਨੂੰ ਵੀ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ, ਨੀਲੀ ਦੇ ਵਿੱਚ ਪੱਖ ਰੱਖਦੀ ਥੋੜਾ ਥੋੜਾ। ਆਹ ਵੇਖੋ, ਹਵਾਨਾ ਚੈੱਕ ਕਰੋ ਕਰਮਾਂ ਵਾਲੀ ਦਾ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ। ਥਣ ਦੀ ਕੁਆਲਿਟੀ ਬਹੁਤ ਚੰਗੀ ਹੈ। ਐਨੂੰ ਤੋਰ ਲਓ ਜੀ। ਆਹ ਵੇਖੋ ਜੀ, ਫੇਸ ਕੁਆਲਿਟੀ ਵੇਖ ਲਓ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗਾ ਸੋਹਣਾ। ਬਾਰਾਂ ਲੀਟਰ ਦੁੱਧ ਇਸ ਟਾਈਮ ਤੇ ਇਹਦੇ ਕੋਲ ਤਿਆਰ ਆ। ਆਹ ਵੇਖੋ, ਤੇ ਮਗਰ ਕੱਟਾ, ਡੇਢ ਦੋ ਮਹੀਨੇ ਹੋ ਗਏ ਸੂਈ ਨੂੰ। ਆਹ ਵੇਖੋ, ਕਰੋ ਚੈੱਕ। ਤੇ ਭਾਜੀ ਜਦੋਂ ਤਾਜੀ ਸੂਈ ਉਦੋਂ ਵੱਧ ਚਵਾਇਆ ਹੋਣਾ ਫੇਰ ਤੇਨੇ ਦੁੱਧ?
ਪੰਦਰਾਂ ਕਿਲੋ ਮੈਂ ਚੋ ਕੇ ਦਿੱਤਾ, ਮੇਰੇ ਕੋਲੋਂ ਹੀ ਝੋਟੀ ਗਈ ਆ।
ਠੀਕ ਆ।
ਹਾਂਜੀ, ਉਹ ਫੈਮਿਲੀ ਸਾਰੀ ਬਾਹਰ ਆ, ਦੋ ਮਹੀਨੇ ਵਾਸਤੇ ਆਏ ਸੀ ਉਹ ਤੇ ਅੱਜ ਉਹ ਵਾਪਸ ਚਲ ਗਏ ਆ।
ਤੇ ਹੁਣ ਪਾ ਹਾਂਜੀ, ਅੱਛਾ ਅੱਛਾ, ਠੀਕ ਆ।
ਹਾਂਜੀ, ਮੱਝ ਫੇਰ ਮੈਂ ਲੈ ਲਈ ਆ ਭਾਜੀ ਉਹਨਾਂ, ਅੱਜ ਹੀ ਆਈ।
ਅੱਜ ਹੀ ਆਈ ਹਲੇ। ਤੇ ਚਵਾਈ ਇਹਦੀ ਕਿੱਦਾਂ, ਕੱਟੇ ਨਾਲ ਮਿਲਦੀ ਕਿੱਦਾਂ ਜੀ?
ਚਵਾਈ ਭਾਵੇਂ ਕੱਟਾ ਛੱਡ ਲੋ ਤੇ ਭਾਵੇਂ ਪਹਾੜਾ ਪਾ ਲੋ, ਬੱਚਾ ਤੁਹਾਡੇ ਸਾਹਮਣੇ ਆ।
ਹਾਂ, ਠੀਕ ਆ। ਜੀ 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 ਜੀ, ਠੀਕ ਆ।
ਹਾਂਜੀ, ਤੇ ਟੀਕਾ ਬਿਲਕੁਲ ਨਹੀਂ ਲਾਉਣਾ ਪੈਂਦਾ, ਮਿਲਦੀ ਪਹਾੜੇ ਤੇ ਆ ਤੇ ਮਿਲਦੀ ਜਨਾਨੀ ਕੋ, ਭੈਣ ਚੋਂਦੀ ਸੀ ਉਹਦੇ ਹੱਥ ਤੇ ਪਈ।
ਤੇ ਟੀਕਾ ਟੀਕਾ ਤੇ ਨਹੀਂ ਲਾਉਣਾ ਪੈਂਦਾ ਇਹਨੂੰ? ਹਾਂਜੀ, ਅੱਛਾ, ਉਹਦੇ ਹੱਥ ਤੇ ਪਈ।
ਹਾਂ, ਜਨਾਨੀ ਨੂੰ ਜਨਾਨੀ ਕੋਈ ਵੀ ਬਹਿ ਜੇ ਕੁਛ ਨਹੀਂ ਆਂਦੀ, ਬੰਦੇ ਕੋ ਡਰਦੀ ਜੇ, ਝੂਠ ਮਾਰ ਕੇ ਨਹੀਂ ਭਿੰਡਰ ਸਾਹਿਬ ਦੇਣਾ।
ਠੀਕ ਠੀਕ ਹੈ, ਬੰਦੇ ਤੋਂ ਡਰਦੀ ਹੈ। ਠੀਕ ਠੀਕ ਆ, ਠੀਕ ਆ, ਸਹੀ ਆ।
ਹਾਂਜੀ,
ਤੇ ਇਹਦਾ ਮੁੱਲ
ਮੁੱਲ ਜਾਇਜ਼ ਹੀ ਕਰ ਦੇਣਾ,
ਦੱਸੋ ਫੇ,
ਦੋ ਘੱਟ ਅੱਸੀ,
ਮਾਣ ਤਾਣ ਕਰ ਦੋਗੇ?
ਜਾਇਜ਼ ਪਝੱਤਰ ਦੀ,
ਉਹ ਚ ਛੋੜ ਹੋ ਜੂਗੀ?
ਛੋੜ ਪੰਜ ਸੌ ਕਰ ਦੂੰ,
ਠੀਕ ਆ ਜੀ, ਸਾਢੇ ਚੁਹੱਤਰ ਹਜ਼ਾਰ ਦੀ, ਚੁਹੱਤਰ ਦੀ ਕਰ ਦੋਗੇ ਫੇ?
ਸਾਢੇ ਚੁਹੱਤਰ ਦੀ,
ਚੁਹੱਤਰ ਚੋਂ ਮੁੜ ਕੇ ਮੌਕੇ ਤੇ ਛੋੜ ਕਰ ਦੋਗੇ ਥੋੜੀ ਬਹੁਤੀ?
ਇੱਕ ਸੌ ਰੁਪਈਆ ਛੱਡਾਂਗੇ ਉਹਦੇ 'ਚ।
ਇੱਕ ਸੌ। ਬਾਕੀ ਮੱਝ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਚੰਗੀ ਹੈ,
ਬਿਲਕੁਲ ਹੀ ਕੰਡੇ ਵਾਲਾ ਦੁੱਧ ਆ ਭਾਜੀ।
ਕੱਦ ਕਾਠ ਤੇ ਵੀ ਚੰਗੀ ਸੋਹਣੀ ਆ, ਵੱਡੀ ਆ ਹਨਾ।
ਇੱਕ ਲੱਖ ਪੰਜ ਹਜ਼ਾਰ ਦੀ ਮੇਰੇ ਕੋਲੋਂ ਗਈ ਹੈ।
ਠੀਕ ਆ, ਠੀਕ ਆ, ਤੇ ਸਹੀ ਆ।
ਹਾਂਜੀ,
ਹੈਗਾ ਹੋਰ ਕੋਈ ਬਹੂ ਜੀ?
ਇੱਕ ਵੈੜ ਪਾ ਦਿੰਨੇ ਆ, ਤਾਜੀ ਸੂਈ ਆ, ਜੇਰ ਸੁੱਟਣ ਲਈ।
ਆ ਜਾਓ। ਆ ਤਾਜੀ ਸੂਈ ਅੱਜ ਹੀ ਹਨਾ।
ਹਾਂਜੀ ਭਿੰਡਰ ਸਾਹਿਬ,
ਠੀਕ ਆ। ਕਿੰਨੇ ਕੁ ਵਜੇ ਦੀ ਸੂਈ ਹੈ?
ਇਹਨੂੰ ਇੱਕ ਘੰਟਾ ਹੋ ਗਿਆ ਸੂਈ ਨੂੰ, ਸਾਢੇ ਕੁ ਗਿਆਰਾਂ ਬਾਰਾਂ ਵਜੇ ਸੂਈ।
ਅੱਛਾ, ਇੱਕ ਘੰਟਾ ਹੋਇਆ ਸੂਈ ਨੂੰ। ਬਾਕੀ ਤਿਆਰ ਚੰਗੀ ਸੋਹਣੀ ਹੈ। ਬੱਚਾ ਕੀ ਮਗਰ?
ਵਛਾ ਜੀ।
ਅੱਛਾ, ਆ ਗਿਆ ਮਗਰ।
ਹਾਂਜੀ
ਥਣ ਬੜਾ ਸੋਹਣਾ ਲੱਗਾ ਜੀ ਇਹਦਾ। ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਚੰਗਾ ਸੋਹਣਾ ਮੋਟਾ ਮੋਟਾ ਥਣ ਲੱਗਾ। ਆਹ ਵੇਖੋ। ਤੇ ਬਾਕੀ ਹੈ ਠੰਡੀ ਧੀਰੀ ਏ।
ਬਿਲਕੁਲ ਜੀ।
ਠੀਕ ਆ। ਤੇ ਅਜੇ ਤਾਂ ਨਹੀਂ ਧਾਰਾਂ ਮਾਰੀਆਂ ਹੋਣੀਆਂ?
ਨਹੀਂ, ਪਾਸ ਕੀਤੀ ਆ, ਧਾਰ ਪੋਲੀ ਆ ਰੂੰ ਵਰਗੀ, ਪਾਸ ਕਰਕੇ ਲਈ ਆ ਸਵੇਰੇ।
ਠੀਕ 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 ਆ।
ਹਾਂਜੀ
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਭਿੰਡਰ ਸਾਹਿਬ, ਦੁੱਧ ਵੀਹ ਕਿਲੋ ਚਵਾਈ ਜਾਊਗੀ, ਅਠਾਰਾਂ ਕਿਲੋ ਨਾ ਪਹਿਲਣ ਕੋ ਚੋਇਆ ਜੇ, ਐਰ ਕੀ ਦੂਸਰਾ ਸੂਆ ਜੇ।
ਠੀਕ ਆ, ਵੀਹ ਕਿਲੋ ਦੁੱਧ ਜੀ। ਅੱਛਾ ਜੀ। ਬਾਕੀ ਅਜੇ ਸੂਚ ਆਈ ਆ, ਥੋੜੀ ਲਿੱਸੀ ਵੀ ਲੱਗਣਾ ਵਾ ਹਨਾ, ਪੱਠਾ ਪੁੱਠਾ ਵੀ ਨਹੀਂ ਚੁੱਕਦਾ ਪਸ਼ੂ।
ਹਾਂਜੀ, ਤੋਰ ਦੀਏ।
ਤੋਰੋ ਤੋਰੋ ਮੜੀ ਤੋਰੋ। ਹਾਂਜੀ ਹਾਂਜੀ। ਆਹ ਵੇਖੋ ਜੀ, ਆਹ ਵੇਖੋ, ਕਰੋ ਚੈੱਕ ਜੀ।
ਹਾਂ
ਵੀਹ ਕਿਲੋ ਦੁੱਧ ਚਵਾਈ ਜਾਊਗੀ, ਅਜੇ ਜੇਰ ਪਾਉਣੀ ਆ। ਬਿਲਕੁਲ ਅੱਜ ਹੀ ਸੂਈ ਆ, ਘੰਟਾ ਕੁ ਹੋ ਗਿਆ ਵਾ ਸੂਈ ਨੂੰ। ਆਹ ਵੇਖੋ, ਕਰੋ ਚੈੱਕ। ਦੁੱਧ ਵੀਹ ਲੀਟਰ ਚਵਾਈ ਜਾਊਗੀ ਹੈ?
ਦੁੱਧ ਵੀਹ ਕਿਲੋ ਚਵਾਈ ਜਾਊਗੀ।
ਥਣ ਥੁਣ ਓਕੇ ਆ?
ਬਿਲਕੁਲ ਓਕੇ ਆ ਜੀ।
ਠੀਕ ਆ ਜੀ, ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਵਾਧ ਘਾਟ ਨਹੀਂ ਭਿੰਡਰ ਸਾਹਿਬ।
ਬਾਕੀ ਜਦੋਂ ਜੇਰ ਪਾਊਗੀ ਤੁਸੀਂ ਆਪਣੇ ਫੋਨ 'ਚ ਵੀਡੀਓ ਬਣਾ ਲਿਓ, ਕਿਉਂ ਭੈਣ ਭਰਾਵਾਂ ਨੂੰ ਸੈਂਡ ਕਰ ਸਕਦੇ ਹੋ ਤੁਸੀਂ ਵੀ, ਹਨਾ?
ਹਾਂਜੀ, ਬਿਲਕੁਲ ਜੀ। ਹਾਂਜੀ
ਤੇ ਇਹਦਾ ਕਿੰਨਾ ਕਰਨਾ ਮੁੱਲ?
ਭਿੰਡਰ ਸਾਹਿਬ ਜਾਇਜ਼ ਹੀ ਦੇ ਦੇਣੀ ਆ,
ਦੱਸੋ।
ਛਿਆਲੀ ਹਜ਼ਾਰ ਰੁਪਈਆ, ਇੱਕ ਹਜ਼ਾਰ ਰੁਪਈਆ ਛੱਡ ਦਾਂਗੇ, ਪੰਤਾਲੀ ਦੀ ਦੇ ਦਾਂ।
ਉਹ 'ਚ ਛੋੜ ਕਰ ਦੋਗੇ? ਠੀਕ ਹੈ, ਪੰਤਾਲੀ ਹਜ਼ਾਰ ਦੀ ਹੋ ਜਾਊਗੀ। ਬਾਕੀ ਵੇਖ ਲਓ, ਸੋਹਣੀ ਸੁਨੱਖੀ ਪੂਰੀ ਆ, ਥਣ ਥੁਣ ਵੀ ਠੀਕ ਬਹੁਤ ਸੋਹਣਾ ਲੱਗਾ ਵਾ ਜੀ ਵੇਖੋ। ਬਾਕੀ ਇਹਨਾਂ ਵੈੜਾਂ ਦੀ ਫੈਂਡ ਵੀ ਚੰਗੀ ਆਉਂਦੀ ਹੈ। ਮੌਕੇ ਤੇ ਮਾਨਤਾਨ ਕਰ ਦੋਗੇ ਭਾਜੀ?
ਮਾਨਦਾਨ ਕਰ ਦਾਂਗੇ ਵੀਰ ਜੀ,
ਖੁੱਲਾ ਹੀ ਕਰ ਦੋਗੇ ਹਿਸਾਬ ਨਾਲ?
ਇੱਕ ਹਜ਼ਾਰ ਰੁਪਈਆ ਛੱਡ ਦੂੰ, ਪੰਤਾਲੀ।
ਠੀਕ ਹੈ, ਪੰਤਾਲੀ ਦੀ। ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ, ਭੈਣ ਭਰਾਵਾਂ ਦਾ ਬਹੁਤ ਮਾਣ ਮਿਲਦਾ ਵਾ।
ਠੀਕ ਆ
ਚੌਦਾਂ ਤਰੀਕ ਵਾਲੀ ਵੀਡੀਓ 'ਚ ਵੀ ਭੈਣ ਭਰਾਵਾਂ ਨੇ ਬਹੁਤਾ ਜ਼ਿਆਦਾ ਮਾਣ ਬਖਸ਼ਿਆ, ਲੋੜ ਤੋਂ ਵੱਧ ਮਾਣ ਦਿੱਤਾ ਜੀ ਭੈਣ ਭਰਾਵਾਂ ਨੇ।
ਜੀ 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 ਠੀਕ ਆ।
ਹਾਂ, ਮੈਂ ਧੰਨਵਾਦ ਕਰਦਾ ਜਿਹੜੇ ਵੀਰ ਦੂਰੋਂ ਦੂਰੋਂ ਫੋਨ ਕਰਦੇ ਆ, ਜਿਹੜੇ ਆਉਂਦੇ ਆ, ਤੇ ਇਦਾਂ ਹੀ ਆਪਾਂ ਪਿਆਰ ਬਣਾਈ ਰੱਖਣਾ, ਜਾਇਜ਼ ਹੀ ਮੁੱਲ ਪਾਉਣੇ ਆ ਤੇ ਚੰਗੇ ਹੀ ਡੰਗਰ ਭੈਣ ਭਰਾਵਾਂ ਨੂੰ ਦੇਣੇ ਆ।
ਹਾਂਜੀ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ ਠੀਕ ਆ।
ਬਿਲਕੁਲ
ਜੇ ਜੇ ਕਿਸੇ ਚ ਕਮੀ ਹੋਈ ਤੁਸੀਂ ਆਪ ਹੀ ਦੱਸ ਦੇਣਾ।
ਅਸੀਂ ਸੱਚ ਦੱਸਾਂਗੇ ਜੀ।
ਕਿਉਂ nili_ravi ਦਾ ਵੀ ਬੜੇ ਵੀਰਾਂ ਨੇ ਕਿਹਾ ਸੀ ਵੀ ਚੰਗੀ ਸੀ ਝੋਟੀ, ਉਹ ਜਿਹੜੀ ਇੱਕ ਥਣ ਘੱਟ ਸੀ ਜਿਹਦਾ ਅਗਲਾ ਹਨਾ, ਉਹ ਵੀ ਤੁਸੀਂ ਦੱਸ ਕੇ ਦਿੱਤੀ।
ਹਾਂਜੀ ਹਾਂਜੀ ਹਾਂਜੀ, ਦੱਸ ਕੇ ਦਿੱਤੀ ਭਾਜੀ। ਜੇ ਉਹ ਝੋਟੀ ਜਨਾਨੀ ਦੇ ਹੱਥ ਤੇ ਪਈ ਸੀ ਭੈਣ ਮੇਰੀ ਦੇ, ਤੇ ਉਹ ਦੱਸ ਕੇ ਦਵਾਂਗੇ।
ਠੀਕ ਹੈ ਜੀ, ਹਾਂ ਠੀਕ ਆ ਠੀਕ ਆ, ਹਾਂ ਉਹ ਵੀ ਦੱਸਦੀ ਹੁਣ ਗੱਲ ਤੁਸੀਂ।
ਹਾਂਜੀ, ਇਹੋ ਜਿਹਾ ਦੱਸ।
ਠੀਕ ਆ ਜੀ, ਆਹੀ ਪਹੂ ਆ ਤੇ ਸਾਰੇ ਬਹੁਤ ਸੋਹਣੇ ਆ ਜੀ, ਸਾਰੇ ਇੱਕ ਤੋਂ ਤਾਂ ਵਾ, ਚੰਗੀ ਕੁਆਲਿਟੀ ਦੇ ਆ। ਤੇ ਸੂਏ ਸੁਆਏ ਨੂੰ ਆ ਕੇ ਆਪ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਗੱਬਣ ਪਸ਼ੂ ਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।